ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਾਜੀ ਝੋਟੀ ਸੂਈ ਵੀ ਇਹ ਸੇਲ ਆ, ਡਿਟੇਲ ਬਾਈ ਜੀ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਗਾ। ਮੋਬਾਈਲ ਨੰਬਰ 9878448264, 94782 63916।
ਜਿਹੜੀ ਆਪਾਂ ਝੋਟੀ ਦੇਖੀ ਆ ਨੇ, ਸੂਆ ਕਿਹੜਾ ਸੂਈ ਆ?
ਇਹ ਵੀਰੇ ਦੂਜਾ ਸੂਆ ਓਰੀਜਨਲ ਸੂਈ ਆ।
ਕਦੋਂ ਕੁ ਸੂਈ ਆ?
ਇਹ ਸੂਆ 4 ਵਜੇ ਸੂਈ ਆ, ਜੇਰ ਉਹ ਪਈ ਹੈ ਜੀ।
ਜੇਰੇ ਦੀ ਬੱਠਲ ਚ ਡਾਨਾ ਹਨਾ।
ਹਾਂਜੀ ਹਾਂ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਕੱਟੀ ਦਿੱਤੀ ਹੈ ਜੀ।
ਬੱਚਾ ਇਹਦੇ ਪਿੱਛੇ ਆ ਗਈ ਕੱਟੀ ਹਨਾ। ਕੱਟੀ ਬਹੁਤ ਪਿਆਰੀ ਹੈਗੀ। ਪਿਛਲੇ ਸੂਏ ਰਿਕਾਰਡ ਮਾਲਕ ਨੇ ਕੀ ਦੱਸਿਆ ਆਪਾਂ ਨੂੰ ਇਹਦਾ?
ਵੀਰੇ 14 ਕਿਲੋ ਦਾ ਰਿਕਾਰਡ ਹੈ ਇਹਦਾ ਪਿਛਲੇ ਸੂਏ ਦਾ ਝੋਟੀ ਦਾ।
ਪਲੂਣ ਦਾ।
ਹਾਂਜੀ ਹਾਂ।
ਤੇ ਕਿੰਨਾ ਕੁ ਬੋਲਾ ਚੋਤਾ ਇਹਦਾ ਆਪਾਂ?
ਬੋਲਾ ਵੀਰੇ ਦਾ ਤੜਕੇ ਮੰਨ ਕੇ ਚਲੋ ਵੀ 5 ਕਿਲੋ ਕੱਢਿਆ ਉਹਦੇ ਬੱਚੇ।
ਠੀਕ ਹੈ, ਮੰਨ ਲਾ ਬੱਚਾ ਜਾ ਕੇ 2.5-3 ਕਿਲੋ ਬੋਲਾ ਚੋਤਾ ਆਪਾਂ।
ਹਾਂ ਹਾਂ ਹਾਂ।
ਠੀਕ ਹੈ, ਕਪੈਸਿਟੀ ਇਸ ਵਾਰ ਕਿੰਨੀ ਕੁ ਇਹਦੀ?
ਵੀਰੇ ਦੇਖ, ਆਪਣੇ ਕੋਲੇ ਉਹ ਲੱਲੇ ਨਹੀਂ ਹੈਗੇ, ਠੀਕ ਆ, ਵੀ ਗਰਮੀ ਆ, ਤੁਸੀਂ 14 ਪਲੱਸ ਹੀ ਮੰਨ ਕੇ ਲੈ ਲਓ, ਦੇ ਚਾਹੇ 15 16 ਦੇਵੇ।
14 ਕਿਲੋ ਦੁੱਧ ਵਾਲੀ ਝੋਟੀ ਹੈਗੀ ਆ।
ਖੁੱਲਾ ਆਰਾਮਦਾਨ ਹੈਗੇ। ਜੇ ਕਿਸੇ ਵੀਰ ਨੂੰ ਕੋਈ ਐ ਸ਼ੱਕ ਹੋਵੇ, ਮੰਨ ਲਾ ਕੁਝ ਵੀ ਮਨ ਚ ਵੀ ਹਨਾ, ਆਪਾਂ ਮਿਣ ਕੇ ਲੈਣਾ, ਜੇ ਆਪਣੇ ਕੋਲੇ ਨਾ ਝੋਟੀ ਵਿਕੀ ਆਪਾਂ ਤੋਂ 10 ਦਿਨਾਂ ਨੂੰ ਮਿਣ ਕੇ ਵੀ ਦੇ ਦਾਂਗੇ।
ਠੀਕ ਹੈ, ਹੁਣ ਬੋਲੇ ਦੇ ਵਿੱਚ ਹੁਣ ਧਾਰਾ ਵੱਜ ਕੇ ਵੀ ਕੋਈ।
ਹਾਂ ਹਾਂ, ਹੁਣ ਧਾਰਾ ਮਾਰੇ। ਕੱਟੀ ਦਾ ਰਿਕਾਰਡ ਹੈਗਾ ਵੀਰੇ, ਇਹ ਦਾਰੇ ਦੀ ਆ, ਲక్ష్ਮੀ ਵਾਲੇ ਦੀ, ਠੀਕ ਆ, ਤੇ ਆਪ ਇਹ M29 ਦੀ ਆ।
ਠੀਕ ਹੈ। ਠੀਕ ਹੈ, M29 ਦੀ ਮਾਲਕ ਨੇ ਆਪਾਂ ਨੂੰ ਦੱਸੀ ਵੀ ਆਪ ਆ।
ਹਾਂ ਹਾਂ
ਅੱਗੇ ਲਕਸ਼ਮੀ ਡੇਅਰੀ ਫਾਰਮ ਦਾਰੇ ਸਾਹਣ ਦੀ ਕੱਟੀ ਆ ਪਿੱਛੇ ਹਨਾ।
ਹਾਂ ਹਾਂ ਹਾਂ, ਹਾਂਜੀ ਹਾਂ।
ਚੋਣ ਚ ਬਾ ਧਾਰਾ ਇੱਕ ਨੰਬਰ ਆ।
ਇੱਕ ਨੰਬਰ ਆ ਵੀਰੇ, ਇੱਕ ਨੰਬਰ। ਤੋਰ ਪੁੱਤ, ਤੋਰ ਕੇ ਦਿਖਾ। ਬਾਕੀ ਵੀਰੇ ਆਹ ਤੋਰ ਕੇ ਦਿਖਾ ਦੇ ਪਹਿਲਾਂ ਪੁੱਤ।
ਠੀਕ ਹੈ,
ਬਾਕੀ ਤੁਹਾਨੂੰ ਜਵਾਕ ਥੱਲੇ ਬਹਿ ਕੇ ਦਿਖਾ ਦੂੰ, ਕੋਈ ਬੱਚਾ ਨਹੀਂ ਲਾਉਂਦੇ, ਗਾਵਾਂ ਵਰਗੀ ਆ ਜਮਾ। ਜਿਵੇਂ ਹਾਂ ਐਵੇਂ ਧਾਰਾ ਮਾਰ ਲਓ, ਚਾਹੇ ਬੱਚਾ ਲਾਓ ਚਾਹੇ ਨਾ, ਗਾਵਾਂ ਵਾਲਾ ਕੰਮ ਆ।
ਧਾਰਾ ਧੂਰਾ ਇੱਕ ਨੰਬਰ ਆ। ਸੋ ਸਿੰਗ ਮੂੰਹ ਮੱਥਾ ਦੇਖੋ, M29 ਦੀ ਮਾਲਕਾਂ ਨੇ ਦੱਸੀ ਆ, ਵਪਾਰ ਦਾ ਕੰਮ ਆ, ਵਪਾਰ ਦੇ ਵਿੱਚ ਝੋਟੀ ਆਈ ਹੋਈ ਹੈਗੀ।
ਦਿਖਾ ਦੇ ਤੋਰ ਕੇ ਪਹਿਲਾਂ।
ਸੋਹਣੀ ਆ, ਕੁੰਡੇ ਸਿੰਗਾਂ ਦੀ ਆ, ਰਾਜੀ ਸੰਮੀ ਬੜੀ ਵਿੱਚ ਚਗਾਠਾ ਬੈੱਡ, ਕੱਦ ਕਾਠ ਬਹੁਤ ਜ਼ਿਆਦਾ ਚੰਗਾ, ਵੱਡੀ ਝੋਟੀ ਆ।
ਕੱਦ ਕਾਠ ਪੂਰਾ ਵੀਰੇ, ਛੋਟਾ ਮੰਨ ਕੇ ਨਾ ਆਵੇ ਕੋਈ ਮੇਰਾ ਵੀਰ।
ਰੇਟ ਬਾਈ ਜੀ ਕੀ ਰਹੂ ਇਹਦਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ, ਹੋਊਗਾ ਜਾਇਜ਼।
ਠੀਕ ਆ, ਰੇਟ ਇਹਦਾ ਫੋਨ ਤੇ ਹੋਊਗਾ, ਹੋਊਗਾ ਜਾਇਜ਼।
ਇੱਕ ਗੇੜਾ ਹੋਰ ਕਢਾ ਦੇ ਪੁੱਤ, ਹੋਰ ਦਾ ਇੱਕ ਗੇੜਾ ਕਢਾ ਦੇ।
ਤੋਰ ਦੀ ਹੋਰ ਮਾੜੀ। ਸੋ ਰਾਜੀ ਸਮੀ ਬੜੀ ਬਹੁਤ ਆ, ਅੱਧੇ ਬੋਲੇ ਤੋਂ ਮੰਨ ਕੇ ਚੱਲੋ ਵੀ 30% ਬੋਲੇ ਤੋਂ ਖਾਲੀ ਆ ਇਹ।
ਇਹ ਧਿਆਨ ਨਾਲ।
ਤੇ ਰਾਜੀ ਸਮੀ ਬੜੀ ਵੀ ਬਹੁਤ ਜ਼ਿਆਦੇ ਆ, ਕੱਦ ਕਾਠ ਚੰਗਾ। ਸੋ ਦੇਖੋ ਇਹ 29 ਸਾਹਣ ਦੀ ਦੱਸੀ ਆ, ਕਰੈਕਟਰ ਇਹਦੇ ਮੈਚ ਕਰਦੇ ਵੀ ਪਏ ਆ ਉਹਦੇ ਨਾਲ। ਤੇ ਟੇਲ ਫਿਰ ਸਾਰੀ ਬਲੈਕ ਹੀ ਆ ਗਈ ਹਨਾ।
ਜੈਡ ਬਲੈਕ ਹੈ ਵੀਰੇ, ਜਮਾ ਜਾਮਣ ਵਰਗੀ ਕਾਲੀ ਝੋਟੀ ਹੈ, ਜੈਡ ਬਲੈਕ।
ਸੁਆਹ ਹੁੰਦਾ ਨਵਾਂ ਹਾਣ ਝੋਟੀ ਦਾ ਜਮਾ, ਚੰਗੇ ਕੱਦ ਬੈੱਡ ਵਾਲੀ ਤੇ ਵਧੀਆ ਰਿਕਾਰਡ ਵਾਲੀ ਚੰਗੀ ਨਸਲ ਵਾਲੀ ਝੋਟੀ ਆ। ਪਿੱਛੇ ਇਹਦੇ ਕੱਟੀ ਆ, ਜੇਰ ਪ੍ਰੋਪਰ ਬੱਠਲ ਦੇ ਵਿੱਚ ਪਈ ਆ। ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਕੋਈ ਅੰਤ ਨਹੀਂ, ਜਿਵੇਂ ਮਰਜ਼ੀ ਮੰਨ ਕੇ ਚਲੋ, ਹੱਥ ਫੇਰ ਚਲੋ ਹਨਾ।
ਬਹਿ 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 ਥੱਲੇ ਹੱਥ ਫੇਰ ਕੇ ਦਿਖਾ ਦੇ ਮਗਰ ਮਗਰ ਫੇਰ। ਉਹ ਮੈਂ ਕਿਹਾ ਜਿਵੇਂ ਮਰਜੀ ਵੀਰੇ ਗਾਵਾਂ ਵਾਂਗੂ ਬਹਿ ਜਾਓ, ਦੇਖੋ ਜਵਾਕ ਆਪਣਾ, ਉਹ ਐ ਨਹੀਂ ਗੱਲ ਹੈਗੀ। ਜੇ ਕਿਸੇ ਦੀ ਜਿਵੇਂ ਚੰਗੀ ਸਾਂਭੀ ਹੁੰਦੀਆਂ ਨੇ, ਉਧਰੋਂ ਆਈਆਂ ਨੇ ਝੋਟੀਆਂ, ਇਹ ਐਂ ਆ ਵੀ ਜਿਹੜੀ ਚੰਗੀ ਸਾਂਭ ਸੰਭਾਲ ਹੈ, ਗਾਵਾਂ ਵਰਗੀਆਂ ਨੇ।
ਨੰਬਰ 9878448264।
ਹਾਂ ਹਾਂ ਵੀਰੇ, ਮੰਨ ਕੇ ਚੱਲੋ। ਬਾਕੀ ਇਹ ਐ ਵੀਰੇ, ਦੇਖੋ ਤੁਹਾਨੂੰ ਆਪਾਂ ਜਿਹੜੀ ਗੱਲ ਦੱਸ ਹੀ ਦਿੱਤੀ, ਠੀਕ ਆ, ਵੀ ਜਿਹੜਾ ਰਿਕਾਰਡ ਹੋਊ ਉਹ ਪ੍ਰੋਪਰ ਆ, ਪਰ ਦੁੱਧ ਆ ਜਿਹੜਾ ਉਹ ਸੇਵਾ ਦਾ ਮੰਨ ਕੇ ਲਓ। ਜੇ ਕਿਸੇ ਨੇ ਮਿਣ ਕੇ ਲੈਣਾ ਤਾਂ ਆਪਾਂ ਮਿਣ ਕੇ ਦੇ ਦਾਂਗੇ। ਆਪਾਂ ਨੂੰ ਪੂਰਾ ਇਹਦੇ ਬੱਲਾ ਉਹ ਬਰੀਡ ਤੇ ਕੰਮ ਕਰਨਾ ਤਾਂ ਸੁਨਹਿਰੀ ਮੌਕਾ ਉਹਨਾਂ ਵਾਸਤੇ।
ਦੁੱਧ ਮਿਲਣਾ ਤਾਂ ਮੰਨ ਕੇ ਚੱਲ 20 ਦਿਨ ਲੱਗਦੇ ਆ।
ਮਿਣ ਕੇ ਦੇ ਦਾਂਗੇ ਆਪਾਂ, ਹਾਂ।
ਜਾਏਗਾ।
ਬਾਕੀ ਵੀਰੇ ਫਿਰ ਵੀ ਕੱਟੀ ਆ ਵੀ ਆਪ ਵੀ ਜੇ ਕਿਸੇ ਨੇ ਬਰੀਡਿੰਗ ਤੇ ਕੰਮ ਕਰਨਾ, ਉਹ ਬੰਦਾ ਮੰਨ ਲਾ ਸ਼ੌਂਕ ਉਹਦਾ ਪੂਰਾ ਕਰੂਗੀ।
ਠੀਕ ਹੈ ਜੀ। ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।